ਮੈਲਬਰਨ ਦੇ ਦੱਖਣ ਪੂਰਬ ਵਿੱਚ ਪੁਲਿਸ ਨੇ ਇੱਕ ਵਿਅਕਤੀ ਨੂੰ ਇੰਜਨ ਦੇ ਉੱਪਰ ਬੋਨਟ ਤੋਂ ਬਿਨਾਂ ਕਾਰ ਚਲਾਉਂਦੇ ਹੋਏ ਅਤੇ ਡਰਾਈਵਰ ਸੀਟ ਵਜੋਂ ਇੱਕ ਪਲਾਸਟਿਕ ਗਾਰਡਨ ਕੁਰਸੀ ਦੀ ਵਰਤੋਂ ਕਰਦੇ ਹੋਏ ਫੜਿਆ ਗਿਆ। ਅਧਿਕਾਰੀਆਂ ਨੇ ਸੋਮਵਾਰ ਦੁਪਹਿਰ ਸਵਾ ਤਿੰਨ ਵਜੇ ਕਰੀਬ ਕ੍ਰੇਨਬੋਰਨ ਨਾਰਥ ਦੇ ਗਰੀਵਜ਼ ਰੋਡ ਤੇ ਬਰਗੰਡੀ B M W ਕਾਰ ਨੂੰ ਵੇਖਿਆ। ਜਦੋਂ ਪੁਲਿਸ ਨੇ ਵਿਅਕਤੀ ਨੂੰ ਰੋਕਿਆ ਤਾਂ ਅਧਿਕਾਰੀਆਂ ਨੂੰ ਅਹਿਸਾਸ ਹੋਇਆ ਕਿ ਗੱਡੀ ਦਾ ਬੋਨਟ ਪੂਰੀ ਤਰ੍ਹਾਂ ਗਾਇਬ ਸੀ। ਪੁਲਿਸ ਨੇ ਇਹ ਵੀ ਦੇਖਿਆ ਕਿ ਸਾਰੀਆਂ ਸੀਟਾਂ ਹਟਾ ਦਿੱਤੀਆਂ ਗਈਆਂ ਸਨ ਅਤੇ ਡਰਾਈਵਰ ਦੀ ਸੀਟ ਨੂੰ ਇੱਕ ਪਲਾਸਟਿਕ ਗਾਰਡਨ ਕੁਰਸੀ ਅਤੇ ਇੱਕ ਗੱਦੀ ਨਾਲ ਬਦਲ ਦਿੱਤਾ ਗਿਆ ਸੀ। ਉਹ ਆਦਮੀ ਕੁਝ ਕਾਰ ਮੈਟ ਖਰੀਦਣ ਦੇ ਵਿੱਚ ਕਾਮਯਾਬ ਜ਼ਰੂਰ ਹੋ ਗਿਆ ਸੀ, ਜੋ ਕਿ ਸਟ੍ਰਿਪਡ ਬੈਕ ਸੀਟਾਂ ਦੇ ਉੱਪਰ ਰੱਖੇ ਗਏ ਸਨ। ਚੌਂਹਠ ਸਾਲਾ ਡਰਾਈਵਰ ਨੇ ਪੁਲਿਸ ਨੂੰ ਦੱਸਿਆ ਹੈ ਕਿ ਉਸ ਨੂੰ ਪਤਾ ਸੀ ਕਿ ਉਸ ਦੀ ਕਾਰ ਸੜਕ ਤੇ ਜਾਣ ਯੋਗ ਨਹੀਂ ਹੈ, ਪਰ ਜਦੋਂ ਉਸ ਨੂੰ ਰੋਕਿਆ ਗਿਆ ਤਦੋਂ ਉਹ ਕਾਰ ਦੇ ਨਵੇਂ ਪੁਰਜ਼ੇ ਲੈਣ ਜਾ ਰਿਹਾ ਸੀ। ਪੁਲਿਸ ਨੇ ਉਸ ਦੇ ਬਹਾਨੇ ਨੂੰ ਟੋਟਲੀ ਖਾਰਜ ਕਰ ਦਿੱਤਾ ਹੈ ਤੇ ਉਸ ਨੂੰ ਇੱਕ ਨੁਕਸ ਨੋਟਿਸ ਜਾਰੀ ਕਰ ਦਿੱਤਾ ਹੈ ਤੇ ਉਸ ਨੂੰ ਟ੍ਰੈਫਿਕ ਅਪਰਾਧਾਂ ਦੇ ਤਹਿਤ ਸੰਮਣ ਭੇਜ ਕੇ ਦੋਸ਼ੀ ਠਹਿਰਾਇਆ ਜਾਵੇਗਾ। ਮੈਲਬਰਨ ਦੇ ਦੱਖਣ ਪੂਰਬ ਵਿੱਚ ਪੁਲਿਸ ਨੇ ਇੱਕ ਵਿਅਕਤੀ ਨੂੰ ਇੰਜਨ ਦੇ ਉੱਪਰ ਬੋਨਟ ਤੋਂ ਬਿਨਾਂ ਕਾਰ ਚਲਾਉਂਦੇ ਹੋਏ ਅਤੇ ਡਰਾਈਵਰ ਸੀਟ ਵਜੋਂ ਇੱਕ ਪਲਾਸਟਿਕ ਗਾਰਡਨ ਕੁਰਸੀ ਦੀ ਵਰਤੋਂ ਕਰਦੇ ਹੋਏ ਫੜਿਆ ਗਿਆ। ਅਧਿਕਾਰੀਆਂ ਨੇ ਸੋਮਵਾਰ ਦੁਪਹਿਰ ਸਵਾ ਤਿੰਨ ਵਜੇ ਕਰੀਬ ਕ੍ਰੇਨਬੋਰਨ ਨਾਰਥ ਦੇ ਗਰੀਵਜ਼ ਰੋਡ ਤੇ ਬਰਗੰਡੀ B M W ਕਾਰ ਨੂੰ ਵੇਖਿਆ। ਜਦੋਂ ਪੁਲਿਸ ਨੇ ਵਿਅਕਤੀ ਨੂੰ ਰੋਕਿਆ ਤਾਂ ਅਧਿਕਾਰੀਆਂ ਨੂੰ ਅਹਿਸਾਸ ਹੋਇਆ ਕਿ ਗੱਡੀ ਦਾ ਬੋਨਟ ਪੂਰੀ ਤਰ੍ਹਾਂ ਗਾਇਬ ਸੀ। ਪੁਲਿਸ ਨੇ ਇਹ ਵੀ ਦੇਖਿਆ ਕਿ ਸਾਰੀਆਂ ਸੀਟਾਂ ਹਟਾ ਦਿੱਤੀਆਂ ਗਈਆਂ ਸਨ ਅਤੇ ਡਰਾਈਵਰ ਦੀ ਸੀਟ ਨੂੰ ਇੱਕ ਪਲਾਸਟਿਕ ਗਾਰਡਨ ਕੁਰਸੀ ਅਤੇ ਇੱਕ ਗੱਦੀ ਨਾਲ ਬਦਲ ਦਿੱਤਾ ਗਿਆ ਸੀ। ਉਹ ਆਦਮੀ ਕੁਝ ਕਾਰ ਮੈਟ ਖਰੀਦਣ ਦੇ ਵਿੱਚ ਕਾਮਯਾਬ ਜ਼ਰੂਰ ਹੋ ਗਿਆ ਸੀ, ਜੋ ਕਿ ਸਟ੍ਰਿਪਡ ਬੈਕ ਸੀਟਾਂ ਦੇ ਉੱਪਰ ਰੱਖੇ ਗਏ ਸਨ। ਚੌਂਹਠ ਸਾਲਾ ਡਰਾਈਵਰ ਨੇ ਪੁਲਿਸ ਨੂੰ ਦੱਸਿਆ ਹੈ ਕਿ ਉਸ ਨੂੰ ਪਤਾ ਸੀ ਕਿ ਉਸ ਦੀ ਕਾਰ ਸੜਕ ਤੇ ਜਾਣ ਯੋਗ ਨਹੀਂ ਹੈ, ਪਰ ਜਦੋਂ ਉਸ ਨੂੰ ਰੋਕਿਆ ਗਿਆ ਤਦੋਂ ਉਹ ਕਾਰ ਦੇ ਨਵੇਂ ਪੁਰਜ਼ੇ ਲੈਣ ਜਾ ਰਿਹਾ ਸੀ। ਪੁਲਿਸ ਨੇ ਉਸ ਦੇ ਬਹਾਨੇ ਨੂੰ ਟੋਟਲੀ ਖਾਰਜ ਕਰ ਦਿੱਤਾ ਹੈ ਤੇ ਉਸ ਨੂੰ ਇੱਕ ਨੁਕਸ ਨੋਟਿਸ ਜਾਰੀ ਕਰ ਦਿੱਤਾ ਹੈ ਤੇ ਉਸ ਨੂੰ ਟ੍ਰੈਫਿਕ ਅਪਰਾਧਾਂ ਦੇ ਤਹਿਤ ਸੰਮਣ ਭੇਜ ਕੇ ਦੋਸ਼ੀ ਠਹਿਰਾਇਆ ਜਾਵੇਗਾ। ਮੈਲਬਰਨ ਦੇ ਦੱਖਣ ਪੂਰਬ ਵਿੱਚ ਪੁਲਿਸ ਨੇ ਇੱਕ ਵਿਅਕਤੀ ਨੂੰ ਇੰਜਨ ਦੇ ਉੱਪਰ ਬੋਨਟ ਤੋਂ ਬਿਨਾਂ ਕਾਰ ਚਲਾਉਂਦੇ ਹੋਏ ਅਤੇ ਡਰਾਈਵਰ ਸੀਟ ਵਜੋਂ ਇੱਕ ਪਲਾਸਟਿਕ ਗਾਰਡਨ ਕੁਰਸੀ ਦੀ ਵਰਤੋਂ ਕਰਦੇ ਹੋਏ ਫੜਿਆ ਗਿਆ। ਅਧਿਕਾਰੀਆਂ ਨੇ ਸੋਮਵਾਰ ਦੁਪਹਿਰ ਸਵਾ ਤਿੰਨ ਵਜੇ ਕਰੀਬ ਕ੍ਰੇਨਬੋਰਨ ਨਾਰਥ ਦੇ ਗਰੀਵਜ਼ ਰੋਡ ਤੇ ਬਰਗੰਡੀ B M W ਕਾਰ ਨੂੰ ਵੇਖਿਆ। ਜਦੋਂ ਪੁਲਿਸ ਨੇ ਵਿਅਕਤੀ ਨੂੰ ਰੋਕਿਆ ਤਾਂ ਅਧਿਕਾਰੀਆਂ ਨੂੰ ਅਹਿਸਾਸ ਹੋਇਆ ਕਿ ਗੱਡੀ ਦਾ ਬੋਨਟ ਪੂਰੀ ਤਰ੍ਹਾਂ ਗਾਇਬ ਸੀ। ਪੁਲਿਸ ਨੇ ਇਹ ਵੀ ਦੇਖਿਆ ਕਿ ਸਾਰੀਆਂ ਸੀਟਾਂ ਹਟਾ ਦਿੱਤੀਆਂ ਗਈਆਂ ਸਨ ਅਤੇ ਡਰਾਈਵਰ ਦੀ ਸੀਟ ਨੂੰ ਇੱਕ ਪਲਾਸਟਿਕ ਗਾਰਡਨ ਕੁਰਸੀ ਅਤੇ ਇੱਕ ਗੱਦੀ ਨਾਲ ਬਦਲ ਦਿੱਤਾ ਗਿਆ ਸੀ। ਉਹ ਆਦਮੀ ਕੁਝ ਕਾਰ ਮੈਟ ਖਰੀਦਣ ਦੇ ਵਿੱਚ ਕਾਮਯਾਬ ਜ਼ਰੂਰ ਹੋ ਗਿਆ ਸੀ, ਜੋ ਕਿ ਸਟ੍ਰਿਪਡ ਬੈਕ ਸੀਟਾਂ ਦੇ ਉੱਪਰ ਰੱਖੇ ਗਏ ਸਨ।
ਚੌਂਹਠ ਸਾਲਾ ਡਰਾਈਵਰ ਨੇ ਪੁਲਿਸ ਨੂੰ ਦੱਸਿਆ ਹੈ ਕਿ ਉਸ ਨੂੰ ਪਤਾ ਸੀ ਕਿ ਉਸ ਦੀ ਕਾਰ ਸੜਕ ਤੇ ਜਾਣ ਯੋਗ ਨਹੀਂ ਹੈ, ਪਰ ਜਦੋਂ ਉਸ ਨੂੰ ਰੋਕਿਆ ਗਿਆ ਤਦੋਂ ਉਹ ਕਾਰ ਦੇ ਨਵੇਂ ਪੁਰਜ਼ੇ ਲੈਣ ਜਾ ਰਿਹਾ ਸੀ। ਪੁਲਿਸ ਨੇ ਉਸ ਦੇ ਬਹਾਨੇ ਨੂੰ ਟੋਟਲੀ ਖਾਰਜ ਕਰ ਦਿੱਤਾ ਹੈ ਤੇ ਉਸ ਨੂੰ ਇੱਕ ਨੁਕਸ ਨੋਟਿਸ ਜਾਰੀ ਕਰ ਦਿੱਤਾ ਹੈ ਤੇ ਉਸ ਨੂੰ ਟ੍ਰੈਫਿਕ ਅਪਰਾਧਾਂ ਦੇ ਤਹਿਤ ਸੰਮਣ ਭੇਜ ਕੇ ਦੋਸ਼ੀ ਠਹਿਰਾਇਆ ਜਾਵੇਗਾ। ਮੈਲਬਰਨ ਦੇ ਦੱਖਣ ਪੂਰਬ ਵਿੱਚ ਪੁਲਿਸ ਨੇ ਇੱਕ ਵਿਅਕਤੀ ਨੂੰ ਇੰਜਨ ਦੇ ਉੱਪਰ ਬੋਨਟ ਤੋਂ ਬਿਨਾਂ ਕਾਰ ਚਲਾਉਂਦੇ ਹੋਏ ਅਤੇ ਡਰਾਈਵਰ ਸੀਟ ਵਜੋਂ ਇੱਕ ਪਲਾਸਟਿਕ ਗਾਰਡਨ ਕੁਰਸੀ ਦੀ ਵਰਤੋਂ ਕਰਦੇ ਹੋਏ ਫੜਿਆ ਗਿਆ। ਅਧਿਕਾਰੀਆਂ ਨੇ ਸੋਮਵਾਰ ਦੁਪਹਿਰ ਸਵਾ ਤਿੰਨ ਵਜੇ ਕਰੀਬ ਕ੍ਰੇਨਬੋਰਨ ਨਾਰਥ ਦੇ ਗਰੀਵਜ਼ ਰੋਡ ਤੇ ਬਰਗੰਡੀ B M W ਕਾਰ ਨੂੰ ਵੇਖਿਆ। ਜਦੋਂ ਪੁਲਿਸ ਨੇ ਵਿਅਕਤੀ ਨੂੰ ਰੋਕਿਆ ਤਾਂ ਅਧਿਕਾਰੀਆਂ ਨੂੰ ਅਹਿਸਾਸ ਹੋਇਆ ਕਿ ਗੱਡੀ ਦਾ ਬੋਨਟ ਪੂਰੀ ਤਰ੍ਹਾਂ ਗਾਇਬ ਸੀ। ਪੁਲਿਸ ਨੇ ਇਹ ਵੀ ਦੇਖਿਆ ਕਿ ਸਾਰੀਆਂ ਸੀਟਾਂ ਹਟਾ ਦਿੱਤੀਆਂ ਗਈਆਂ ਸਨ ਅਤੇ ਡਰਾਈਵਰ ਦੀ ਸੀਟ ਨੂੰ ਇੱਕ ਪਲਾਸਟਿਕ ਗਾਰਡਨ ਕੁਰਸੀ ਅਤੇ ਇੱਕ ਗੱਦੀ ਨਾਲ ਬਦਲ ਦਿੱਤਾ ਗਿਆ ਸੀ। ਉਹ ਆਦਮੀ ਕੁਝ ਕਾਰ ਮੈਟ ਖਰੀਦਣ ਦੇ ਵਿੱਚ ਕਾਮਯਾਬ ਜ਼ਰੂਰ ਹੋ ਗਿਆ ਸੀ, ਜੋ ਕਿ ਸਟ੍ਰਿਪਡ ਬੈਕ ਸੀਟਾਂ ਦੇ ਉੱਪਰ ਰੱਖੇ ਗਏ ਸਨ। ਚੌਂਹਠ ਸਾਲਾ ਡਰਾਈਵਰ ਨੇ ਪੁਲਿਸ ਨੂੰ ਦੱਸਿਆ ਹੈ ਕਿ ਉਸ ਨੂੰ ਪਤਾ ਸੀ ਕਿ ਉਸ ਦੀ ਕਾਰ ਸੜਕ ਤੇ ਜਾਣ ਯੋਗ ਨਹੀਂ ਹੈ, ਪਰ ਜਦੋਂ ਉਸ ਨੂੰ ਰੋਕਿਆ ਗਿਆ ਤਦੋਂ ਉਹ ਕਾਰ ਦੇ ਨਵੇਂ ਪੁਰਜ਼ੇ ਲੈਣ ਜਾ ਰਿਹਾ ਸੀ। ਪੁਲਿਸ ਨੇ ਉਸ ਦੇ ਬਹਾਨੇ ਨੂੰ ਟੋਟਲੀ ਖਾਰਜ ਕਰ ਦਿੱਤਾ ਹੈ ਤੇ ਉਸ ਨੂੰ ਇੱਕ ਨੁਕਸ ਨੋਟਿਸ ਜਾਰੀ ਕਰ ਦਿੱਤਾ ਹੈ ਤੇ ਉਸ ਨੂੰ ਟ੍ਰੈਫਿਕ ਅਪਰਾਧਾਂ ਦੇ ਤਹਿਤ ਸੰਮਣ ਭੇਜ ਕੇ ਦੋਸ਼ੀ ਠਹਿਰਾਇਆ ਜਾਵੇਗਾ। ਮੈਲਬਰਨ ਦੇ ਦੱਖਣ ਪੂਰਬ ਵਿੱਚ ਪੁਲਿਸ ਨੇ ਇੱਕ ਵਿਅਕਤੀ ਨੂੰ ਇੰਜਨ ਦੇ ਉੱਪਰ ਬੋਨਟ ਤੋਂ ਬਿਨਾਂ ਕਾਰ ਚਲਾਉਂਦੇ ਹੋਏ ਅਤੇ ਡਰਾਈਵਰ ਸੀਟ ਵਜੋਂ ਇੱਕ ਪਲਾਸਟਿਕ ਗਾਰਡਨ ਕੁਰਸੀ ਦੀ ਵਰਤੋਂ ਕਰਦੇ ਹੋਏ ਫੜਿਆ ਗਿਆ। ਅਧਿਕਾਰੀਆਂ ਨੇ ਸੋਮਵਾਰ ਦੁਪਹਿਰ ਸਵਾ ਤਿੰਨ ਵਜੇ ਕਰੀਬ ਕ੍ਰੇਨਬੋਰਨ ਨਾਰਥ ਦੇ ਗਰੀਵਜ਼ ਰੋਡ ਤੇ ਬਰਗੰਡੀ B M W ਕਾਰ ਨੂੰ ਵੇਖਿਆ। ਜਦੋਂ ਪੁਲਿਸ ਨੇ ਵਿਅਕਤੀ ਨੂੰ ਰੋਕਿਆ ਤਾਂ ਅਧਿਕਾਰੀਆਂ ਨੂੰ ਅਹਿਸਾਸ ਹੋਇਆ ਕਿ ਗੱਡੀ ਦਾ ਬੋਨਟ ਪੂਰੀ ਤਰ੍ਹਾਂ ਗਾਇਬ ਸੀ। ਪੁਲਿਸ ਨੇ ਇਹ ਵੀ ਦੇਖਿਆ ਕਿ ਸਾਰੀਆਂ ਸੀਟਾਂ ਹਟਾ ਦਿੱਤੀਆਂ ਗਈਆਂ ਸਨ ਅਤੇ ਡਰਾਈਵਰ ਦੀ ਸੀਟ ਨੂੰ ਇੱਕ ਪਲਾਸਟਿਕ ਗਾਰਡਨ ਕੁਰਸੀ ਅਤੇ ਇੱਕ ਗੱਦੀ ਨਾਲ ਬਦਲ ਦਿੱਤਾ ਗਿਆ ਸੀ। ਉਹ ਆਦਮੀ ਕੁਝ ਕਾਰ ਮੈਟ ਖਰੀਦਣ ਦੇ ਵਿੱਚ ਕਾਮਯਾਬ ਜ਼ਰੂਰ ਹੋ ਗਿਆ ਸੀ, ਜੋ ਕਿ ਸਟ੍ਰਿਪਡ ਬੈਕ ਸੀਟਾਂ ਦੇ ਉੱਪਰ ਰੱਖੇ ਗਏ ਸਨ। ਚੌਂਹਠ ਸਾਲਾ ਡਰਾਈਵਰ ਨੇ ਪੁਲਿਸ ਨੂੰ ਦੱਸਿਆ ਹੈ ਕਿ ਉਸ ਨੂੰ ਪਤਾ ਸੀ ਕਿ ਉਸ ਦੀ ਕਾਰ ਸੜਕ ਤੇ ਜਾਣ ਯੋਗ ਨਹੀਂ ਹੈ, ਪਰ ਜਦੋਂ ਉਸ ਨੂੰ ਰੋਕਿਆ ਗਿਆ ਤਦੋਂ ਉਹ ਕਾਰ ਦੇ ਨਵੇਂ ਪੁਰਜ਼ੇ ਲੈਣ ਜਾ ਰਿਹਾ ਸੀ। ਪੁਲਿਸ ਨੇ ਉਸ ਦੇ ਬਹਾਨੇ ਨੂੰ ਟੋਟਲੀ ਖਾਰਜ ਕਰ ਦਿੱਤਾ ਹੈ ਤੇ ਉਸ ਨੂੰ ਇੱਕ ਨੁਕਸ ਨੋਟਿਸ ਜਾਰੀ ਕਰ ਦਿੱਤਾ ਹੈ ਤੇ ਉਸ ਨੂੰ ਟ੍ਰੈਫਿਕ ਅਪਰਾਧਾਂ ਦੇ ਤਹਿਤ ਸੰਮਣ ਭੇਜ ਕੇ ਦੋਸ਼ੀ ਠਹਿਰਾਇਆ ਜਾਵੇਗਾ।
ਮੈਲਬਰਨ ਦੇ ਦੱਖਣ ਪੂਰਬ ਵਿੱਚ ਪੁਲਿਸ ਨੇ ਇੱਕ ਵਿਅਕਤੀ ਨੂੰ ਇੰਜਨ ਦੇ ਉੱਪਰ ਬੋਨਟ ਤੋਂ ਬਿਨਾਂ ਕਾਰ ਚਲਾਉਂਦੇ ਹੋਏ ਅਤੇ ਡਰਾਈਵਰ ਸੀਟ ਵਜੋਂ ਇੱਕ ਪਲਾਸਟਿਕ ਗਾਰਡਨ ਕੁਰਸੀ ਦੀ ਵਰਤੋਂ ਕਰਦੇ ਹੋਏ ਫੜਿਆ ਗਿਆ। ਅਧਿਕਾਰੀਆਂ ਨੇ ਸੋਮਵਾਰ ਦੁਪਹਿਰ ਸਵਾ ਤਿੰਨ ਵਜੇ ਕਰੀਬ ਕ੍ਰੇਨਬੋਰਨ ਨਾਰਥ ਦੇ ਗਰੀਵਜ਼ ਰੋਡ ਤੇ ਬਰਗੰਡੀ B M W ਕਾਰ ਨੂੰ ਵੇਖਿਆ। ਜਦੋਂ ਪੁਲਿਸ ਨੇ ਵਿਅਕਤੀ ਨੂੰ ਰੋਕਿਆ ਤਾਂ ਅਧਿਕਾਰੀਆਂ ਨੂੰ ਅਹਿਸਾਸ ਹੋਇਆ ਕਿ ਗੱਡੀ ਦਾ ਬੋਨਟ ਪੂਰੀ ਤਰ੍ਹਾਂ ਗਾਇਬ ਸੀ। ਪੁਲਿਸ ਨੇ ਇਹ ਵੀ ਦੇਖਿਆ ਕਿ ਸਾਰੀਆਂ ਸੀਟਾਂ ਹਟਾ ਦਿੱਤੀਆਂ ਗਈਆਂ ਸਨ ਅਤੇ ਡਰਾਈਵਰ ਦੀ ਸੀਟ ਨੂੰ ਇੱਕ ਪਲਾਸਟਿਕ ਗਾਰਡਨ ਕੁਰਸੀ ਅਤੇ ਇੱਕ ਗੱਦੀ ਨਾਲ ਬਦਲ ਦਿੱਤਾ ਗਿਆ ਸੀ। ਉਹ ਆਦਮੀ ਕੁਝ ਕਾਰ ਮੈਟ ਖਰੀਦਣ ਦੇ ਵਿੱਚ ਕਾਮਯਾਬ ਜ਼ਰੂਰ ਹੋ ਗਿਆ ਸੀ, ਜੋ ਕਿ ਸਟ੍ਰਿਪਡ ਬੈਕ ਸੀਟਾਂ ਦੇ ਉੱਪਰ ਰੱਖੇ ਗਏ ਸਨ। ਚੌਂਹਠ ਸਾਲਾ ਡਰਾਈਵਰ ਨੇ ਪੁਲਿਸ ਨੂੰ ਦੱਸਿਆ ਹੈ ਕਿ ਉਸ ਨੂੰ ਪਤਾ ਸੀ ਕਿ ਉਸ ਦੀ ਕਾਰ ਸੜਕ ਤੇ ਜਾਣ ਯੋਗ ਨਹੀਂ ਹੈ, ਪਰ ਜਦੋਂ ਉਸ ਨੂੰ ਰੋਕਿਆ ਗਿਆ ਤਦੋਂ ਉਹ ਕਾਰ ਦੇ ਨਵੇਂ ਪੁਰਜ਼ੇ ਲੈਣ ਜਾ ਰਿਹਾ ਸੀ। ਪੁਲਿਸ ਨੇ ਉਸ ਦੇ ਬਹਾਨੇ ਨੂੰ ਟੋਟਲੀ ਖਾਰਜ ਕਰ ਦਿੱਤਾ ਹੈ ਤੇ ਉਸ ਨੂੰ ਇੱਕ ਨੁਕਸ ਨੋਟਿਸ ਜਾਰੀ ਕਰ ਦਿੱਤਾ ਹੈ ਤੇ ਉਸ ਨੂੰ ਟ੍ਰੈਫਿਕ ਅਪਰਾਧਾਂ ਦੇ ਤਹਿਤ ਸੰਮਣ ਭੇਜ ਕੇ ਦੋਸ਼ੀ ਠਹਿਰਾਇਆ ਜਾਵੇਗਾ। ਮੈਲਬਰਨ ਦੇ ਦੱਖਣ ਪੂਰਬ ਵਿੱਚ ਪੁਲਿਸ ਨੇ ਇੱਕ ਵਿਅਕਤੀ ਨੂੰ ਇੰਜਨ ਦੇ ਉੱਪਰ ਬੋਨਟ ਤੋਂ ਬਿਨਾਂ ਕਾਰ ਚਲਾਉਂਦੇ ਹੋਏ ਅਤੇ ਡਰਾਈਵਰ ਸੀਟ ਵਜੋਂ ਇੱਕ ਪਲਾਸਟਿਕ ਗਾਰਡਨ ਕੁਰਸੀ ਦੀ ਵਰਤੋਂ ਕਰਦੇ ਹੋਏ ਫੜਿਆ ਗਿਆ। ਅਧਿਕਾਰੀਆਂ ਨੇ ਸੋਮਵਾਰ ਦੁਪਹਿਰ ਸਵਾ ਤਿੰਨ ਵਜੇ ਕਰੀਬ ਕ੍ਰੇਨਬੋਰਨ ਨਾਰਥ ਦੇ ਗਰੀਵਜ਼ ਰੋਡ ਤੇ ਬਰਗੰਡੀ B M W ਕਾਰ ਨੂੰ ਵੇਖਿਆ। ਜਦੋਂ ਪੁਲਿਸ ਨੇ ਵਿਅਕਤੀ ਨੂੰ ਰੋਕਿਆ ਤਾਂ ਅਧਿਕਾਰੀਆਂ ਨੂੰ ਅਹਿਸਾਸ ਹੋਇਆ ਕਿ ਗੱਡੀ ਦਾ ਬੋਨਟ ਪੂਰੀ ਤਰ੍ਹਾਂ ਗਾਇਬ ਸੀ। ਪੁਲਿਸ ਨੇ ਇਹ ਵੀ ਦੇਖਿਆ ਕਿ ਸਾਰੀਆਂ ਸੀਟਾਂ ਹਟਾ ਦਿੱਤੀਆਂ ਗਈਆਂ ਸਨ ਅਤੇ ਡਰਾਈਵਰ ਦੀ ਸੀਟ ਨੂੰ ਇੱਕ ਪਲਾਸਟਿਕ ਗਾਰਡਨ ਕੁਰਸੀ ਅਤੇ ਇੱਕ ਗੱਦੀ ਨਾਲ ਬਦਲ ਦਿੱਤਾ ਗਿਆ ਸੀ। ਉਹ ਆਦਮੀ ਕੁਝ ਕਾਰ ਮੈਟ ਖਰੀਦਣ ਦੇ ਵਿੱਚ ਕਾਮਯਾਬ ਜ਼ਰੂਰ ਹੋ ਗਿਆ ਸੀ, ਜੋ ਕਿ ਸਟ੍ਰਿਪਡ ਬੈਕ ਸੀਟਾਂ ਦੇ ਉੱਪਰ ਰੱਖੇ ਗਏ ਸਨ। ਚੌਂਹਠ ਸਾਲਾ ਡਰਾਈਵਰ ਨੇ ਪੁਲਿਸ ਨੂੰ ਦੱਸਿਆ ਹੈ ਕਿ ਉਸ ਨੂੰ ਪਤਾ ਸੀ ਕਿ ਉਸ ਦੀ ਕਾਰ ਸੜਕ ਤੇ ਜਾਣ ਯੋਗ ਨਹੀਂ ਹੈ, ਪਰ ਜਦੋਂ ਉਸ ਨੂੰ ਰੋਕਿਆ ਗਿਆ ਤਦੋਂ ਉਹ ਕਾਰ ਦੇ ਨਵੇਂ ਪੁਰਜ਼ੇ ਲੈਣ ਜਾ ਰਿਹਾ ਸੀ। ਪੁਲਿਸ ਨੇ ਉਸ ਦੇ ਬਹਾਨੇ ਨੂੰ ਟੋਟਲੀ ਖਾਰਜ ਕਰ ਦਿੱਤਾ ਹੈ ਤੇ ਉਸ ਨੂੰ ਇੱਕ ਨੁਕਸ ਨੋਟਿਸ ਜਾਰੀ ਕਰ ਦਿੱਤਾ ਹੈ ਤੇ ਉਸ ਨੂੰ ਟ੍ਰੈਫਿਕ ਅਪਰਾਧਾਂ ਦੇ ਤਹਿਤ ਸੰਮਣ ਭੇਜ ਕੇ ਦੋਸ਼ੀ ਠਹਿਰਾਇਆ ਜਾਵੇਗਾ। ਮੈਲਬਰਨ ਦੇ ਦੱਖਣ ਪੂਰਬ ਵਿੱਚ ਪੁਲਿਸ ਨੇ ਇੱਕ ਵਿਅਕਤੀ ਨੂੰ ਇੰਜਨ ਦੇ ਉੱਪਰ ਬੋਨਟ ਤੋਂ ਬਿਨਾਂ ਕਾਰ ਚਲਾਉਂਦੇ ਹੋਏ ਅਤੇ ਡਰਾਈਵਰ ਸੀਟ ਵਜੋਂ ਇੱਕ ਪਲਾਸਟਿਕ ਗਾਰਡਨ ਕੁਰਸੀ ਦੀ ਵਰਤੋਂ ਕਰਦੇ ਹੋਏ ਫੜਿਆ ਗਿਆ। ਅਧਿਕਾਰੀਆਂ ਨੇ ਸੋਮਵਾਰ ਦੁਪਹਿਰ ਸਵਾ ਤਿੰਨ ਵਜੇ ਕਰੀਬ ਕ੍ਰੇਨਬੋਰਨ ਨਾਰਥ ਦੇ ਗਰੀਵਜ਼ ਰੋਡ ਤੇ ਬਰਗੰਡੀ B M W ਕਾਰ ਨੂੰ ਵੇਖਿਆ। ਜਦੋਂ ਪੁਲਿਸ ਨੇ ਵਿਅਕਤੀ ਨੂੰ ਰੋਕਿਆ ਤਾਂ ਅਧਿਕਾਰੀਆਂ ਨੂੰ ਅਹਿਸਾਸ ਹੋਇਆ ਕਿ ਗੱਡੀ ਦਾ ਬੋਨਟ ਪੂਰੀ ਤਰ੍ਹਾਂ ਗਾਇਬ ਸੀ। ਪੁਲਿਸ ਨੇ ਇਹ ਵੀ ਦੇਖਿਆ ਕਿ ਸਾਰੀਆਂ ਸੀਟਾਂ ਹਟਾ ਦਿੱਤੀਆਂ ਗਈਆਂ ਸਨ ਅਤੇ ਡਰਾਈਵਰ ਦੀ ਸੀਟ ਨੂੰ ਇੱਕ ਪਲਾਸਟਿਕ ਗਾਰਡਨ ਕੁਰਸੀ ਅਤੇ ਇੱਕ ਗੱਦੀ ਨਾਲ ਬਦਲ ਦਿੱਤਾ ਗਿਆ ਸੀ। ਉਹ ਆਦਮੀ ਕੁਝ ਕਾਰ ਮੈਟ ਖਰੀਦਣ ਦੇ ਵਿੱਚ ਕਾਮਯਾਬ ਜ਼ਰੂਰ ਹੋ ਗਿਆ ਸੀ, ਜੋ ਕਿ ਸਟ੍ਰਿਪਡ ਬੈਕ ਸੀਟਾਂ ਦੇ ਉੱਪਰ ਰੱਖੇ ਗਏ ਸਨ।
ਚੌਂਹਠ ਸਾਲਾ ਡਰਾਈਵਰ ਨੇ ਪੁਲਿਸ ਨੂੰ ਦੱਸਿਆ ਹੈ ਕਿ ਉਸ ਨੂੰ ਪਤਾ ਸੀ ਕਿ ਉਸ ਦੀ ਕਾਰ ਸੜਕ ਤੇ ਜਾਣ ਯੋਗ ਨਹੀਂ ਹੈ, ਪਰ ਜਦੋਂ ਉਸ ਨੂੰ ਰੋਕਿਆ ਗਿਆ ਤਦੋਂ ਉਹ ਕਾਰ ਦੇ ਨਵੇਂ ਪੁਰਜ਼ੇ ਲੈਣ ਜਾ ਰਿਹਾ ਸੀ। ਪੁਲਿਸ ਨੇ ਉਸ ਦੇ ਬਹਾਨੇ ਨੂੰ ਟੋਟਲੀ ਖਾਰਜ ਕਰ ਦਿੱਤਾ ਹੈ ਤੇ ਉਸ ਨੂੰ ਇੱਕ ਨੁਕਸ ਨੋਟਿਸ ਜਾਰੀ ਕਰ ਦਿੱਤਾ ਹੈ ਤੇ ਉਸ ਨੂੰ ਟ੍ਰੈਫਿਕ ਅਪਰਾਧਾਂ ਦੇ ਤਹਿਤ ਸੰਮਣ ਭੇਜ ਕੇ ਦੋਸ਼ੀ ਠਹਿਰਾਇਆ ਜਾਵੇਗਾ। ਮੈਲਬਰਨ ਦੇ ਦੱਖਣ ਪੂਰਬ ਵਿੱਚ ਪੁਲਿਸ ਨੇ ਇੱਕ ਵਿਅਕਤੀ ਨੂੰ ਇੰਜਨ ਦੇ ਉੱਪਰ ਬੋਨਟ ਤੋਂ ਬਿਨਾਂ ਕਾਰ ਚਲਾਉਂਦੇ ਹੋਏ ਅਤੇ ਡਰਾਈਵਰ ਸੀਟ ਵਜੋਂ ਇੱਕ ਪਲਾਸਟਿਕ ਗਾਰਡਨ ਕੁਰਸੀ ਦੀ ਵਰਤੋਂ ਕਰਦੇ ਹੋਏ ਫੜਿਆ ਗਿਆ। ਅਧਿਕਾਰੀਆਂ ਨੇ ਸੋਮਵਾਰ ਦੁਪਹਿਰ ਸਵਾ ਤਿੰਨ ਵਜੇ ਕਰੀਬ ਕ੍ਰੇਨਬੋਰਨ ਨਾਰਥ ਦੇ ਗਰੀਵਜ਼ ਰੋਡ ਤੇ ਬਰਗੰਡੀ B M W ਕਾਰ ਨੂੰ ਵੇਖਿਆ। ਜਦੋਂ ਪੁਲਿਸ ਨੇ ਵਿਅਕਤੀ ਨੂੰ ਰੋਕਿਆ ਤਾਂ ਅਧਿਕਾਰੀਆਂ ਨੂੰ ਅਹਿਸਾਸ ਹੋਇਆ ਕਿ ਗੱਡੀ ਦਾ ਬੋਨਟ ਪੂਰੀ ਤਰ੍ਹਾਂ ਗਾਇਬ ਸੀ। ਪੁਲਿਸ ਨੇ ਇਹ ਵੀ ਦੇਖਿਆ ਕਿ ਸਾਰੀਆਂ ਸੀਟਾਂ ਹਟਾ ਦਿੱਤੀਆਂ ਗਈਆਂ ਸਨ ਅਤੇ ਡਰਾਈਵਰ ਦੀ ਸੀਟ ਨੂੰ ਇੱਕ ਪਲਾਸਟਿਕ ਗਾਰਡਨ ਕੁਰਸੀ ਅਤੇ ਇੱਕ ਗੱਦੀ ਨਾਲ ਬਦਲ ਦਿੱਤਾ ਗਿਆ ਸੀ। ਉਹ ਆਦਮੀ ਕੁਝ ਕਾਰ ਮੈਟ ਖਰੀਦਣ ਦੇ ਵਿੱਚ ਕਾਮਯਾਬ ਜ਼ਰੂਰ ਹੋ ਗਿਆ ਸੀ, ਜੋ ਕਿ ਸਟ੍ਰਿਪਡ ਬੈਕ ਸੀਟਾਂ ਦੇ ਉੱਪਰ ਰੱਖੇ ਗਏ ਸਨ। ਚੌਂਹਠ ਸਾਲਾ ਡਰਾਈਵਰ ਨੇ ਪੁਲਿਸ ਨੂੰ ਦੱਸਿਆ ਹੈ ਕਿ ਉਸ ਨੂੰ ਪਤਾ ਸੀ ਕਿ ਉਸ ਦੀ ਕਾਰ ਸੜਕ ਤੇ ਜਾਣ ਯੋਗ ਨਹੀਂ ਹੈ, ਪਰ ਜਦੋਂ ਉਸ ਨੂੰ ਰੋਕਿਆ ਗਿਆ ਤਦੋਂ ਉਹ ਕਾਰ ਦੇ ਨਵੇਂ ਪੁਰਜ਼ੇ ਲੈਣ ਜਾ ਰਿਹਾ ਸੀ। ਪੁਲਿਸ ਨੇ ਉਸ ਦੇ ਬਹਾਨੇ ਨੂੰ ਟੋਟਲੀ ਖਾਰਜ ਕਰ ਦਿੱਤਾ ਹੈ ਤੇ ਉਸ ਨੂੰ ਇੱਕ ਨੁਕਸ ਨੋਟਿਸ ਜਾਰੀ ਕਰ ਦਿੱਤਾ ਹੈ ਤੇ ਉਸ ਨੂੰ ਟ੍ਰੈਫਿਕ ਅਪਰਾਧਾਂ ਦੇ ਤਹਿਤ ਸੰਮਣ ਭੇਜ ਕੇ ਦੋਸ਼ੀ ਠਹਿਰਾਇਆ ਜਾਵੇਗਾ। ਮੈਲਬਰਨ ਦੇ ਦੱਖਣ ਪੂਰਬ ਵਿੱਚ ਪੁਲਿਸ ਨੇ ਇੱਕ ਵਿਅਕਤੀ ਨੂੰ ਇੰਜਨ ਦੇ ਉੱਪਰ ਬੋਨਟ ਤੋਂ ਬਿਨਾਂ ਕਾਰ ਚਲਾਉਂਦੇ ਹੋਏ ਅਤੇ ਡਰਾਈਵਰ ਸੀਟ ਵਜੋਂ ਇੱਕ ਪਲਾਸਟਿਕ ਗਾਰਡਨ ਕੁਰਸੀ ਦੀ ਵਰਤੋਂ ਕਰਦੇ ਹੋਏ ਫੜਿਆ ਗਿਆ। ਅਧਿਕਾਰੀਆਂ ਨੇ ਸੋਮਵਾਰ ਦੁਪਹਿਰ ਸਵਾ ਤਿੰਨ ਵਜੇ ਕਰੀਬ ਕ੍ਰੇਨਬੋਰਨ ਨਾਰਥ ਦੇ ਗਰੀਵਜ਼ ਰੋਡ ਤੇ ਬਰਗੰਡੀ B M W ਕਾਰ ਨੂੰ ਵੇਖਿਆ। ਜਦੋਂ ਪੁਲਿਸ ਨੇ ਵਿਅਕਤੀ ਨੂੰ ਰੋਕਿਆ ਤਾਂ ਅਧਿਕਾਰੀਆਂ ਨੂੰ ਅਹਿਸਾਸ ਹੋਇਆ ਕਿ ਗੱਡੀ ਦਾ ਬੋਨਟ ਪੂਰੀ ਤਰ੍ਹਾਂ ਗਾਇਬ ਸੀ। ਪੁਲਿਸ ਨੇ ਇਹ ਵੀ ਦੇਖਿਆ ਕਿ ਸਾਰੀਆਂ ਸੀਟਾਂ ਹਟਾ ਦਿੱਤੀਆਂ ਗਈਆਂ ਸਨ ਅਤੇ ਡਰਾਈਵਰ ਦੀ ਸੀਟ ਨੂੰ ਇੱਕ ਪਲਾਸਟਿਕ ਗਾਰਡਨ ਕੁਰਸੀ ਅਤੇ ਇੱਕ ਗੱਦੀ ਨਾਲ ਬਦਲ ਦਿੱਤਾ ਗਿਆ ਸੀ। ਉਹ ਆਦਮੀ ਕੁਝ ਕਾਰ ਮੈਟ ਖਰੀਦਣ ਦੇ ਵਿੱਚ ਕਾਮਯਾਬ ਜ਼ਰੂਰ ਹੋ ਗਿਆ ਸੀ, ਜੋ ਕਿ ਸਟ੍ਰਿਪਡ ਬੈਕ ਸੀਟਾਂ ਦੇ ਉੱਪਰ ਰੱਖੇ ਗਏ ਸਨ। ਚੌਂਹਠ ਸਾਲਾ ਡਰਾਈਵਰ ਨੇ ਪੁਲਿਸ ਨੂੰ ਦੱਸਿਆ ਹੈ ਕਿ ਉਸ ਨੂੰ ਪਤਾ ਸੀ ਕਿ ਉਸ ਦੀ ਕਾਰ ਸੜਕ ਤੇ ਜਾਣ ਯੋਗ ਨਹੀਂ ਹੈ, ਪਰ ਜਦੋਂ ਉਸ ਨੂੰ ਰੋਕਿਆ ਗਿਆ ਤਦੋਂ ਉਹ ਕਾਰ ਦੇ ਨਵੇਂ ਪੁਰਜ਼ੇ ਲੈਣ ਜਾ ਰਿਹਾ ਸੀ। ਪੁਲਿਸ ਨੇ ਉਸ ਦੇ ਬਹਾਨੇ ਨੂੰ ਟੋਟਲੀ ਖਾਰਜ ਕਰ ਦਿੱਤਾ ਹੈ ਤੇ ਉਸ ਨੂੰ ਇੱਕ ਨੁਕਸ ਨੋਟਿਸ ਜਾਰੀ ਕਰ ਦਿੱਤਾ ਹੈ ਤੇ ਉਸ ਨੂੰ ਟ੍ਰੈਫਿਕ ਅਪਰਾਧਾਂ ਦੇ ਤਹਿਤ ਸੰਮਣ ਭੇਜ ਕੇ ਦੋਸ਼ੀ ਠਹਿਰਾਇਆ ਜਾਵੇਗਾ।